ਜੀ ਅੱਜ ਆਪਾਂ ਬਣਾਉਣ ਲੱਗੇ pizzaprantha, ਜਿਹਦੇ ਲਈ ਆਪਾਂ ਨੇ ਚੁੱਲ੍ਹੇ ਤੇ ਕੜਾਹੀ ਧਰ ਲਈ, ਅੱਗ ਮਚਾ ਲਈ ਚੁੱਲ੍ਹੇ 'ਚ, ਕਿਉਂਕਿ ਹੁਣ ਗਰਮੀਆਂ 'ਚ ਪਿੰਡਾਂ 'ਚ ਤਾਂ, ਸਿਆਲਾਂ 'ਚ ਜੀ ਪਿੰਡਾਂ 'ਚ ਤਾਂ ਅੱਗ ਮੱਚਦੀਆਂ ਰਹਿੰਦੀਆਂ ਨੇ, ਪਾਣੀ ਵੀ ਤੱਤਾ ਕਰਦੇ ਆ, ਸਬਜ਼ੀ ਵੀ ਬਣਦੀ ਆ, ਅੱਗ ਤਾਂ ਹੁਣ ਮੱਚੀ ਜਾਂਦੀ ਹੈ ਚੁੱਲ੍ਹੇ 'ਚ। ਲਓ ਜੀ, ਕੜਾਹੀ ਆਪਣੀ ਗਰਮ ਹੋ ਗਈ, ਇਹਦੇ ਵਿੱਚ ਆਪਾਂ ਪਾ ਲੈਂਦੇ ਆ ਰਿਫਾਈਂਡ। ਥੋੜਾ ਜਿਹਾ ਪਾਵਾਂਗੇ, ਬਹੁਤਾ ਨਹੀਂ ਪਾਉਂਦੇ। ਇਹਨੂੰ ਆਪਾਂ ਗਰਮ ਕਰ ਲੈਂਦੇ ਆ ਚੰਗੀ ਤਰ੍ਹਾਂ। ਲਓ ਜੀ, ਰਿਫਾਈਂਡ ਆਪਣਾ ਗਰਮ ਹੋ ਗਿਆ। ਹੁਣ ਇਹਦੇ ਵਿੱਚ ਆਪਾਂ ਐਡ ਕਰ ਲੈਂਦੇ ਹਾਂ ਸ਼ਿਮਲਾ ਮਿਰਚ। ਸ਼ਿਮਲਾ ਮਿਰਚ ਆਪਾਂ ਨੇ ਧੋ ਲਈ, ਧੋ ਕੇ ਬਰੀਕ ਬਰੀਕ ਕੱਟ ਲਈ, ਜਿਹੜੇ ਬੀਜ ਤੇ ਇਹਦੇ ਵਿੱਚੋਂ ਉਹ ਆਪਾਂ ਨੇ ਬਾਹਰ ਕੱਢਤੇ, ਕੱਲੀ ਆਪਾਂ ਨੇ ਸ਼ਿਮਲਾ ਮਿਰਚ ਲੈ ਲਈ। ਇਹਨੂੰ ਵਿੱਚ ਵਧੀਆ ਨਹੀਂ ਜੀ ਲੱਗਦੀ ਹੈਗੀ, ਥੋੜੀ ਜਿਹੀ ਫਰਾਈ ਕਰ ਲੈਂਦੇ। ਲਓ ਜੀ, ਸ਼ਿਮਲਾ ਮਿਰਚਾਂ ਆਪਣੀਆਂ ਫਰਾਈ ਹੋ ਗਈਆਂ, ਸੌਫਟ ਹੋ ਗਈਆਂ। ਹੁਣ ਇਹਦੇ ਵਿੱਚ ਆਪਾਂ ਪਾ ਲੈਂਦੇ ਹਾਂ ਪਿਆਜ਼। ਪਿਆਜ਼ਾਂ ਨੂੰ ਵੀ ਆਪਾਂ ਫਰਾਈ ਕਰ ਲੈਂਦੇ ਹਾਂ। ਬਿਲਕੁਲ ਥੋੜਾ ਜਿਹਾ ਰਿਫਾਈਂਡ ਆਇਲ ਪਾਇਆ ਆਪਾਂ ਨੇ, ਬਹੁਤਾ ਨਹੀਂ ਪਾਇਆ। ਇਹਨਾਂ ਨੂੰ ਵੀ ਆਪਾਂ ਚੰਗੀ ਤਰ੍ਹਾਂ ਪਕਾ ਲੈਂਦੇ ਹਾਂ ਜੀ। ਪਿਆਜ਼ ਤੇ ਆਪਣੇ ਸ਼ਿਮਲਾ ਮਿਰਚ ਫਰਾਈ ਹੋ ਗਈ। ਹੁਣ ਇਹਦੇ ਵਿੱਚ ਆਪਾਂ ਐਡ ਕਰਦੇ ਹਾਂ ਟਮਾਟਰ। ਇਹਨਾਂ ਨੂੰ ਵੀ ਆਪਾਂ ਹਲਕਾ ਜਿਹਾ ਫਰਾਈ ਕਰ ਲੈਂਦੇ ਹਾਂ। ਲਓ ਜੀ, ਸਬਜ਼ੀਆਂ ਆਪਣੀਆਂ ਸਾਰੀਆਂ ਮਿਕਸ ਹੋ ਗਈਆਂ, ਥੋੜੀਆਂ ਜਿਹੀਆਂ ਹਲਕੀਆਂ ਹਲਕੀਆਂ ਫਰਾਈ ਹੋ ਗਈਆਂ। ਹੁਣ ਇਹਨੂੰ ਆਪਾਂ ਨੀਚੇ ਲਾ ਲੈਂਦੇ ਹਾਂ। ਹੁਣ ਇਹਦੇ ਵਿੱਚ ਆਪਾਂ ਐਡ ਕਰਦੇ ਹਾਂ ਪਨੀਰ। ਜੀ, ਥੋੜੀ ਜਿਹੀ ਆਪਾਂ ਪਾ ਲੈਂਦੇ ਹਾਂ ਮਿਰਚ, ਥੋੜਾ ਜਿਹਾ ਪਾ ਲੈਂਦੇ ਹਾਂ ਨਮਕ ਸਵਾਦ ਅਨੁਸਾਰ।
ਕਿਉਂਕਿ ਜਿਹੜੀਆਂ ਇਹਦੇ ਵਿੱਚ ਆਪਾਂ ਸੌਸਾਂ ਪਾਉਣੀਆਂ ਨੇ ਜੀ, ਉਹ 'ਚ ਵੀ ਹੋਣਗੇ। ਨੂਣ ਮਿਰਚ ਆਪਾਂ ਥੋੜਾ ਥੋੜਾ ਜਿਹਾ ਪਾਵਾਂਗੇ। ਹੁਣ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਹਾਂ ਨੂਣ ਮਿਰਚ ਨੂੰ, ਤਾਂ ਜੋ ਸਾਰੀਆਂ ਸਬਜ਼ੀਆਂ ਨੂੰ ਲੱਗ ਜਾਵੇ। ਲਓ ਜੀ, ਚਿੱਲੀ ਸੌਸ ਪਾ ਲੈਂਦੇ ਹਾਂ। ਲਓ ਜੀ, tomato ਸੌਸ ਪਾ ਲੈਂਦੇ ਹਾਂ। ਵਾਈਟ ਸੌਸ ਪਾ ਲੈਂਦੇ ਆਪਾਂ, ਥੋੜੀ ਜਿਹੀ ਪਾਵਾਂਗੇ। ਹੁਣ ਇਹਨਾਂ ਨੂੰ ਸਾਰੀਆਂ ਸੌਸਾਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਹਾਂ ਸਟੱਫ ਦੇ ਵਿੱਚ। ਆਪਾਂ ਤਵਾ ਧਰ ਲੈਂਦੇ ਹਾਂ ਚੁੱਲ੍ਹੇ ਦੇ ਉੱਪਰ। ਇੰਨੇ ਤਵਾ ਆਪਣਾ ਗਰਮ ਹੁੰਦਾ, ਇੰਨੇ ਆਪਾਂ ਕੱਢਦੇ ਹਾਂ ਪੇੜੇ। ਲਓ ਜੀ, ਆਪਾਂ ਪੇੜੇ ਕੱਢ ਲੈਂਦੇ ਹਾਂ। ਚਾਰ ਪੰਜ ਪੇੜੇ ਬਣਾ ਕੇ ਰੱਖ ਲੈਂਦੇ ਆਪਾਂ। ਵੱਡੇ ਵੱਡੇ ਪੇੜੇ ਬਣਾ ਲੈਂਦੇ ਹਾਂ, ਰੋਟੀ ਤੋਂ ਥੋੜੇ ਜਿਹੇ ਵੱਡੇ। ਲਓ ਜੀ, ਹੁਣ ਇਹਦੀਆਂ ਆਪਾਂ ਦੋ ਰੋਟੀਆਂ ਵੇਲ ਲੈਂਦੇ ਹਾਂ। ਨਾ ਬਹੁਤੀ ਪਤਲੀ ਤੇ ਨਾ ਬਹੁਤੀ ਮੋਟੀ। ਲਓ ਜੀ, ਐਡੀ ਕੁ ਰੋਟੀ ਵੇਲ ਕੇ ਆਪਾਂ ਰੱਖ ਲੈਂਦੇ ਹਾਂ। ਦੂਜੀ ਰੋਟੀ ਵੇਲ ਲੈਂਦੇ ਹਾਂ। ਥੋੜਾ ਜਿਹਾ ਆਪਾਂ ਚੱਕਲੇ ਦੇ ਉੱਪਰ ਆਟਾ ਭੁੱਕ ਲੈਂਦੇ ਹਾਂ। ਉੱਪਰ ਆਪਾਂ ਰੋਟੀ ਨੂੰ ਧਰ ਲੈਂਦੇ ਹਾਂ। ਲਓ ਜੀ, ਰੋਟੀ ਆਪਾਂ ਨੇ ਵੇਲ ਲਈ। ਇਹਦੇ ਉੱਪਰ ਆਪਾਂ ਲਾ ਲੈਂਦੇ pizzasauce. ਸਾਰੀ ਰੋਟੀ ਦੇ ਉੱਪਰ ਚੰਗੀ ਤਰ੍ਹਾਂ ਲਾ ਲੈਂਦੇ ਹਾਂ। ਹੁਣ ਇਹਦੇ ਉੱਪਰ ਆਪਾਂ ਪਾ ਲੈਂਦੇ ਹਾਂ ਮਸਾਲਾ ਜਿਹੜਾ ਆਪਾਂ ਨੇ ਤਿਆਰ ਕੀਤਾ ਸੀ। ਚੰਗੀ ਤਰ੍ਹਾਂ ਸਾਰੇ ਪਰੌਂਠੇ ਦੇ ਉੱਪਰ ਲਾ ਲੈਂਦੇ ਹਾਂ।
ਲਓ ਜੀ, ਉੱਪਰ ਆਪਾਂ ਪਾ ਲੈਂਦੇ ਹਾਂ ਚੀਜ਼। ਲਓ ਜੀ, ਸਾਰੇ ਪਰੌਂਠੇ ਦੇ ਉੱਪਰ ਆਪਾਂ ਚੀਜ਼ ਪਾ ਦਿੰਨੇ ਹਾਂ। ਬੇਲ ਕੇ ਰੱਖੀ ਤੀ, ਉਹਨੂੰ ਵੀ ਇਹਦੇ ਉੱਪਰ ਲਾ ਦਿੰਨੇ ਹਾਂ। ਤੇ ਫੋਕ ਨਾਲ ਆਪਾਂ ਚਾਰੇ ਕੰਢੇ ਇਹਦੇ ਸਾਰੇ ਪਾਸਿਓਂ ਇਦਾਂ ਇਹਨੂੰ ਦੱਬ ਦਿੰਨੇ ਆ, ਤਾਂ ਜੋ ਆਪਣੀ ਰੋਟੀ ਦੂਜੀ ਨਾਲ ਚੰਗੀ ਤਰ੍ਹਾਂ ਚਿਪ ਸਕਣ ਦੋਨੇ ਰੋਟੀਆਂ। ਲਓ ਜੀ, ਹੁਣ ਆਪਾਂ ਪਰੌਂਠਾ ਜਿਹੜਾ ਬਣਾਇਆ ਸੀ ਤਵੇ ਦੇ ਉੱਪਰ ਪਾ ਦਿੰਨੇ ਆ। ਇਹਦਾ ਇੱਕ ਪਾਸਾ ਆਪਾਂ ਚੰਗੀ ਤਰ੍ਹਾਂ ਬਣ ਲੈਣ ਦਿੰਨੇ ਆ, ਮੱਠੀ ਮੱਠੀ ਅੱਗ ਤੇ ਪੱਕ ਜਾਣ ਦਿੰਨੇ ਆ। ਆਪਣੇ ਪਰੌਂਠੇ ਦਾ ਪੱਕ ਗਿਆ, ਹੁਣ ਇਹਦਾ ਆਪਾਂ ਪਾਸਾ ਪਥਲ ਦਿੰਨੇ ਆ। ਹੁਣ ਇਹਨੂੰ ਆਪਾਂ ਦੂਜੇ ਪਾਸੇ ਨੂੰ ਪੱਕਣ ਦਿੰਨੇ ਆ। ਅੱਗ ਆਪਾਂ ਥੋੜੀ ਰੱਖਣੀ ਆ ਤਾਂ ਜੋ ਅੰਦਰ ਤੱਕ ਆਪਣੀ ਚੀਜ਼ ਚੰਗੀ ਤਰ੍ਹਾਂ ਮੈਲਟ ਹੋ ਜਾਵੇ, ਬਹੁਤੀ ਅੱਗ ਨਹੀਂ ਮਚਾਵਾਂਗੇ। ਇਹ ਪਾਸਾ ਵੀ ਆਪਾਂ ਦੂਜਾ ਪਾਸਾ ਵੀ ਚੰਗੀ ਤਰ੍ਹਾਂ ਪੱਕਣ ਦਿੰਨੇ ਆ। ਲਓ ਜੀ, ਇਹ ਪਾਸਾ ਵੀ ਆਪਣਾ ਚੰਗੀ ਤਰ੍ਹਾਂ ਪੱਕ ਗਿਆ। ਦੇਖੋ, ਹੁਣ ਇਹਦੇ ਉੱਪਰ ਆਪਾਂ ਘੀ ਲਗਾ ਦਿੰਨੇ ਆ। ਸਾਰੇ ਪਰੌਂਠੇ ਦੇ ਉੱਪਰ ਆਪਾਂ ਘੀ ਲਗਾ ਦਿੰਨੇ ਆ। ਇੱਕ ਪਾਸੇ ਆਪਣੇ ਘੀ ਲੱਗ ਗਿਆ, ਹੁਣ ਦੂਜੇ ਪਾਸੇ ਲਾ ਦਿੰਨੇ ਆ। ਲਓ ਜੀ, ਹੁਣ ਇਹਨੂੰ ਆਪਾਂ ਪਲਟ ਪਲਟ ਕੇ ਚੰਗੀ ਤਰ੍ਹਾਂ ਪਕਾ ਲੈਂਦੇ ਹਾਂ।
ਪਰੌਂਠਾ ਆਪਣਾ ਚੰਗੀ ਤਰ੍ਹਾਂ ਪੱਕ ਗਿਆ ਦੋਨੇ ਸਾਈਡਾਂ ਤੋਂ। ਹੁਣ ਇਹਨੂੰ ਆਪਾਂ ਲਾਹ ਲੈਂਦੇ ਹਾਂ। ਲਓ ਜੀ, pizza prantha ਬਣ ਕੇ ਤਿਆਰ ਆ। ਲਓ ਜੀ, ਤੁਸੀਂ ਵੀ ਜ਼ਰੂਰ ਟਰਾਈ ਕਰਕੇ ਦੇਖਿਓ। ਜੇ ਵੀਡੀਓ ਵਧੀਆ ਲੱਗੇ ਤਾਂ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ, ਤਬ ਤੱਕ ਲਈ ਲਓ ਜੀ, ਚੀਜ਼ pizza ਆਪਣਾ ਬਣ ਕੇ ਤਿਆਰ ਆ। ਦੇਖੋ, ਜੇ ਵੀਡੀਓ ਵਧੀਆ ਲੱਗੇ ਤਾਂ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ, ਤਬ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ।